ਬੀਤੇ ਦਿਨੀ ਧਾਰੀਵਾਲ ਵਿੱਚ ਝਗੜੇ ਦੌਰਾਨ ਪੰਜ ਵਿਅਕਤੀ ਜ਼ਖਮੀ ਹੋਏ ਸਨ। ਇੱਕ ਧਿਰ ਦੇ ਚਾਰ ਵਿਅਕਤੀ ਅਤੇ ਦੂਸਰੀ ਧਿਰ ਦਾ ਇੱਕ ਵਿਅਕਤੀ ਜ਼ਖਮੀ ਹੋਇਆ ਸੀ, ਜਿਸ ਦਾ ਨਾਮ ਗੋਪਾਲ ਸ਼ਰਮਾ ਹੈ। ਗੋਪਾਲ ਸ਼ਰਮਾ ਵੀ ਕੈਮਰੇ ਅੱਗੇ ਆ ਗਿਆ ਹੈ। ਗੋਪਾਲ ਸ਼ਰਮਾ ਨੇ ਦੱਸਿਆ ਕਿ ਮੈਂ ਜੁੱਤੀਆਂ ਦਾ ਅੱਡਾ ਲਗਾਉਂਦਾ ਹਾਂ ਅਤੇ ਮੇਰੇ ਪਿਤਾ ਜੀ ਹਾਰਟ ਦੇ ਮਰੀਜ਼ ਹਨ ਅਤੇ ਉਹਨਾਂ ਨੂੰ ਸਾਹ ਦੀ ਬਿਮਾਰੀ ਵੀ ਹੈ, ਜੋ ਧੂਏ ਦੇ ਨਾਲ ਉਹਨਾਂ ਨੂੰ ਪਰੇਸ਼ਾਨੀ ਹੁੰਦੀ ਹੈ। ਸਾਡੇ ਨਾਲ ਗੁਆਂਢੀ ਪੰਕਜ ਕੁਮਾਰ, ਜੋ ਸਬਜ਼ੀ ਦਾ ਕੰਮ ਕਰਦਾ ਹੈ, ਰੋਜ਼ ਵੱਡੀ ਧੂਫ ਧਖਾਉਂਦਾ ਹੈ ਅਤੇ ਸਾਡੇ ਮਨਾ ਕਰਨ ਤੇ ਇਹ ਜਾਣ ਬੁੱਝ ਕੇ ਸਾਡੇ ਵੱਲ ਧੂਫ ਧਖਾਉਂਦਾ ਹੈ। ਅੱਜ ਅਸੀਂ ਇਸ ਨੂੰ ਫਿਰ ਰੋਕਿਆ ਅਤੇ ਇਸ ਨੇ ਮੇਰੇ ਨਾਲ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ ਅਤੇ ਮੇਰੇ ਪਿਤਾ ਜੀ ਨੂੰ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ। ਇਸ ਨੇ ਆਪਣੇ ਸਾਥੀਆਂ ਦੇ ਨਾਲ ਸਾਡੇ ਉੱਪਰ ਹਮਲਾ ਕਰ ਦਿੱਤਾ, ਜਿਸ ਵਿੱਚ ਮੈਂ ਜ਼ਖਮੀ ਹੋ ਗਿਆ ਤੇ ਮੈਨੂੰ ਇਲਾਜ ਦੇ ਲਈ ਗੁਰਦਾਸਪੁਰ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਮੇਰਾ ਇਲਾਜ ਚੱਲ ਰਿਹਾ ਹੈ। ਗੋਪਾਲ ਸ਼ਰਮਾ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਮੇਰੀ ਜਾਨ ਨੂੰ ਖਤਰਾ ਹੈ ਤੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਅਤੇ ਮੈਨੂੰ ਇਨਸਾਫ ਦਿੱਤਾ ਜਾਵੇ। ਇਸ ਸੰਬੰਧੀ ਥਾਣਾ ਧਾਰੀਵਾਲ ਇੰਸਪੈਕਟਰ ਮੈਡਮ ਬਲਜੀਤ ਕੌਰ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਝਗੜੇ ਦੀ ਖਬਰ ਮਿਲੀ ਸੀ ਅਤੇ ਮੈਡੀਕਲ ਰਿਪੋਰਟ ਆਉਣ ਤੇ ਕਾਰਵਾਈ ਕੀਤੀ ਜਾਵੇਗੀ।
ਭਾਈ, ਮੇਰਾ ਨਾਮ ਗੋਪਾਲ ਸ਼ਰਮਾ, ਮੈਂ ਧਾਰੀਵਾਲ ਤੋਂ ਆ। ਮੈਂ ਜੁੱਤੀਆਂ ਦੀ ਰੇਹੜੀ ਫੜੀ ਲਾ ਕੇ ਤੇ ਆਪਣੇ ਘਰ ਦਾ ਗੁਜ਼ਾਰਾ ਕਰਦਾ।
ਜਿਹਨਾਂ ਝਗੜਾ ਉਹ ਕਾਹਦਾ ਕੰਮ ਕਰਦਾ?
ਉਹ ਲਾਗੇ ਸਬਜ਼ੀ ਦਾ ਕੰਮ ਕਰਦਾ ਜੀ, ਪੰਕਜ ਪੰਕਜ ਕੁਮਾਰ ਪਾਟੀ। ਮਸਲਾ ਭਾਜੀ ਵੀ ਉਹਦਾ ਇੱਕ ਤੇ ਭੰਗ ਬੜੀ ਚਰਸ ਪੀਂਦੇ ਆ ਉੱਥੇ, ਅਹ ਨੰਨੀ ਹੋਇਆ, ਆਸ਼ੂ ਹੋਇਆ ਤੇ ਤਿੰਨ ਚਾਰ ਜਣੇ ਹੋਰ ਹੁੰਦੇ ਆ ਉੱਥੇ। ਉਹ ਧੂੰਆਂ ਜਿਹੜਾ ਨਾ ਸਾਰਾ ਹੁੰਦਾ, ਉਹ ਧੂੰਏ ਨੂੰ ਲੁਕਾਉਣ ਵਾਸਤੇ ਧੂਫ ਲਾ ਦਿੰਦੇ ਆ ਇਹ। ਤੇ ਮੋਟਾ ਉਧਰ ਵੀ ਅਸੀਂ ਇਹੋ ਗੱਲ ਕੀਤੀ ਕਿ ਧੂਫ ਲਾਉਂਦੇ ਤੇ ਇਹਨਾਂ ਸਾਨੂੰ ਪ੍ਰੋਬਲਮ ਹੁੰਦੀ ਆ। ਪੰਜ ਛੇ ਮਹੀਨੇ ਹੋ ਗਏ ਇਹਨੂੰ ਹੱਥ ਜੋੜਦੇ ਆ, ਨਹੀਂ ਮੰਨਦਾ ਇਹ। ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਅਸੀਂ ਮਨਾ ਕੀਤਾ ਇਹਨਾਂ ਨੂੰ, ਤੇ ਇਹਨਾਂ ਨੇ ਸਾਡੇ ਦੁਕਾਨ ਤੇ ਮੇਰੀ ਜਾ ਕੇ ਤੇ ਹੱਥੋਂ ਪਾਈ ਕੀਤੀ ਹੈ ਬੰਦਿਆਂ ਨਾਲ, ਜਿਹਦੇ ਵਿੱਚ ਆਸ਼ੂ, ਹਨੀ, ਇੱਕ ਮੁੰਡਾ ਆ- ਨੰਨੀ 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 ਦਾ ਮੁੰਡਾ ਹੁੰਦਾ ਇੱਕ, ਉਹ ਸੀਗਾ, ਤੇ ਕੋਈ ਪੰਦਰਾਂ ਵੀਹ ਜਣੇ ਅਣਪਛਾਤੇ ਸੀ। ਤੇ ਦੇਖੋ ਜੀ, ਇਹਨਾਂ ਦੇ ਦਾਤਰ ਦੂਤਰ ਜਿਹੜੇ ਸੀ, ਇਹਨਾਂ ਨੇ ਸਾਡੇ ਤੇ ਹਮਲਾ ਕੀਤਾ, ਆਪਣੇ ਕੋ ਵੱਜੇ ਇਹਨਾਂ ਦੇ, ਕਿਉਂਕਿ ਅਸੀਂ ਦੁਕਾਨਦਾਰ ਬੰਦੇ ਆ, ਸੌਦਾ ਜੁੱਤੀਆਂ ਵੇਚਣ ਵਾਲੇ। ਮੈਂ ਦਾਤਰ ਉੱਤੇ ਜਾਂ ਕਿਰਪਾਨਾਂ ਲੈ ਕੇ ਨਹੀਂ ਬੈਠਾ ਦਾ ਜੀ। ਤੇ ਗੁੰਡਾਗਰਦੀ ਨੂੰ ਨੱਥ ਪਾਈ ਜਾਵੇ, ਮੇਰੀ ਪੁਲਿਸ ਪ੍ਰਸ਼ਾਸਨ ਤੋਂ ਅਪੀਲ ਆ। ਤੇ ਸ਼ਹਿਰਦਾਰੀ ਵੀ ਜਿਹੜੀ ਸਾਰੀ ਮੇਰੇ ਨਾਲ ਤੁਰਦੀ ਪਈ ਆ, ਸਾਰਾ ਸ਼ਹਿਰ ਮੇਰੇ ਨਾਲ ਆ। ਇੱਕ ਹਿੰਦੂ ਸੰਗਠਨ ਦਾ ਨਾਂ ਲੈ ਕੇ ਇਹ ਬੰਦਾ ਤੇ ਇਸ ਤਰ੍ਹਾਂ ਦੇ ਘਿਨਾਉਣੇ ਕੰਮ ਕਰਦਾ ਤੇ ਗੁੰਡਾ ਸਾਨੂੰ ਬਣਾਉਂਦਾ ਪਿਆ। ਮੈਂ ਨਹੀਂ ਭਾਜੀ ਇਹਦੇ ਘਰ ਲੜਨ ਗਿਆ, ਇਹ ਮੇਰੀ ਦੁਕਾਨ ਤੇ ਆ ਕੇ ਲੜੇ ਆ। ਮੇਰਾ ਕੈਸ਼ ਵੀ ਖੋਹ ਕੇ ਲੈ ਗਏ ਆ, ਮੇਰਾ ਕੈਸ਼ ਵੀ ਖੋਇਆ ਇਹਨਾਂ, ਮੇਰੇ ਕੱਪੜੇ ਪਾੜੇ, ਮੇਰੇ ਪਿਓ ਨੂੰ ਗਾਲਾਂ ਕੱਢੀਆਂ। ਤੇ ਅਸੀਂ ਇਨਸਾਫ ਦੀ ਪੁਲਿਸ ਕੋਲ ਇਨਸਾਫ ਦੀ ਮੰਗ ਕਰਦੇ ਹਾਂ ਜੀ। ਸਾਨੂੰ ਇਨਸਾਫ ਬਣਦਾ, ਇਨਸਾਫ ਦਿੱਤਾ ਜਾਵੇ ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਚੁੱਕ ਕੇ ਤੇ ਲਾਈ ਸੁੱਟ ਦੀ ਬੇਅਦਬੀ?
ਨਹੀਂ ਭਾਜੀ, ਬੇਅਦਬੀ ਨਹੀਂ ਕੀਤੀ। ਮਾਰੇ ਮੈਂ ਹਿੰਦੂ ਆ, ਇੱਕ ਆਪ ਕੱਟੜ ਹਿੰਦੂ ਆ। ਮੇਰੇ ਘਰ ਜਾ ਕੇ ਵੇਖ ਲਓ, ਮੰਦਿਰ ਬਣਿਆ। ਅਸੀਂ ਕਦ ਸਵੇਰੇ ਡੇਲੀ ਕ੍ਰਿਸ਼ਨਾ ਮੰਦਿਰ ਜਾਈਦਾ, ਮੱਥਾ ਟੇਕਣ ਜਾਈਦਾ। ਮੈਂ ਇੱਕ ਹਿੰਦੂ ਹੋ ਗਿਆ ਤੇ ਹਿੰਦੂ ਧਰਮ ਦੀ ਬੇਅਦਬੀ ਕਰ ਸਕਦਾ? ਇਹ ਇੱਕ ਪ੍ਰੈਪੋਗੰਡਾ ਮੇਰੇ ਖਿਲਾਫ।
ਮੇਰੇ ਭਾਜੀ ਮੋਢੇ ਤੇ ਲੱਗੀ ਦੀ ਆ, ਆ ਪਿੱਠ ਮੇਰੀ ਸਾਰੀ ਭਰੀ ਆ, ਆਹ ਮੇਰੀ ਲੱਤ ਤੇ ਲੱਗੀ ਆ, ਮੇਰੇ ਤੋਂ ਤੁਰਿਆ ਨਹੀਂ ਜਾਣ ਡਿਆ। ਮੈਂ ਪੁਲਿਸ ਕੋ ਪੁਲਿਸ ਪ੍ਰਸ਼ਾਸਨ ਕੋਲ ਇਨਸਾਫ ਦੀ ਮੰਗ ਕਰਦਾ। ਜੇਕਰ ਮੇਰਾ ਕੋਈ ਵੀ, ਮੇਰੇ ਪਰਿਵਾਰ ਦਾ ਮੇਰਾ ਕੋਈ ਵੀ ਜਾਨੀ ਮਾਲੀ ਨੁਕਸਾਨ ਹੁੰਦਾ, ਹਨੀ ਮਹਾਜਨ ਉਹਦਾ ਜ਼ਿੰਮੇਵਾਰ ਹੋਏਗਾ, ਨੰਨੀ ਜ਼ਿੰਮੇਵਾਰ ਹੋਏਗਾ, ਪਾਰਟੀ ਬਾਬਾ ਜ਼ਿੰਮੇਵਾਰ ਹੋਏਗਾ, ਆਸ਼ੂ ਜ਼ਿੰਮੇਵਾਰ ਹੋਏਗਾ। ਇਹ ਸਾਰਾ ਜਿਹੜਾ ਟੋਲਾ ਵਾ, ਇਹ ਸਾਰੇ ਪੰਦਰਾਂ ਵੀਹ ਜਣੇ ਜ਼ਿੰਮੇਵਾਰ ਹੋਣਗੇ ਇਹਦੇ।
ਹਾਂਜੀ ਮੈਮ, ਕੱਲ ਧਾਰੀਵਾਲ ਤੇ ਝਗੜਾ ਹੋਇਆ, ਉਹਦੇ ਸੰਬੰਧ ਚ ਕੀ?
ਅਹ ਧਾਰੀਵਾਲ ਝਗੜਾ ਹੋਇਆ ਦੋ ਦੁਕਾਨਦਾਰਾਂ ਦਾ ਆਪਸੀ ਤੋਂ ਦਿਖਾਉਣ ਤੋਂ ਹੀ ਅਹ ਇਹਨਾਂ ਦਾ ਝਗੜਾ ਹੋਇਆ ਆਪਸੀ ਵਿੱਚ, ਤੇ ਜਿਹੜੀ ਇੱਕ ਪਾਰਟੀ ਦੇ ਸੱਟਾਂ ਲੱਗੀਆਂ ਹੈਗੀਆਂ ਨੇ, ਉਹ ਐਡਮਿਟ ਹੈਗੀ ਆ ਤੇ ਸਾਡੇ ਕੋਲ ਅਜੇ ਐਮਐਲਆਰ ਨਹੀਂ ਆਈ ਹੈਗੀ। ਜਦੋਂ ਐਮਐਲਆਰ ਆ ਗਈ, ਉਹਦੇ ਮੁਤਾਬਕ ਜੋ ਬਣਦੀ ਹੈਗੀ ਉਹ ਅਸੀਂ ਕਾਰਵਾਈ ਕਰਾਂਗੇ।
J D H fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।